ਲੋ ਜੀ, ਆਪਾਂ ਆ ਗਏ ਆਂ ਨਵੇਂ ਵਲੌਗ ਦੇ ਨਾਲ। ਸੋ ਜੁੜੇ ਰਹੋ ਮੇਰੇ ਭਰਾ ਵਲੌਗ ਦੇ ਨਾਲ। ਚੇਲਾ ਕਹਿੰਦਾ ਨਾਲ ਆ, ਚੇਲਾ ਨਾਲ ਆ, ਚੇਲਾ ਵੀਰ ਦੇ ਨਾਲ ਆ। ਵੀਰ ਦੀ ਗੁਜ਼ਾਰਿਸ਼ ਆਈ ਵੀ ਜਿੰਨਾ ਚਿਰ ਮੈਂ ਨਹੀਂ ਆਉਂਦਾ, ਚੇਲਾ ਨਾਲ ਰੱਖਣਾ ਵਾ। ਤੇ ਚੇਲਾ ਨਾਲ ਆ, ਮੂੰਹ ਵੇਖ ਠੋਡੀ ਤੇ ਚੇਲੇ ਦੀ ਆ, ਕੱਟ ਵੇਖੋ। ਚੇਲੇ, ਸੁਣਾ ਕੋਈ ਗੱਲਬਾਤ।
ਗੱਲਬਾਤ ਕੀ ਸੁਣਾ ਦਈਏ?
ਚੇਲੇ ਦਾ ਮੂੰਹ ਵੇਖੋ ਚੂਹੀ ਵਰਗਾ।
ਆਹ ਵੇਖ ਲੋ ਸ਼ੇਰ ਵਰਗਾ।
ਇਹ ਸਾਡਾ ਚੱਲ ਚੂਹੀ ਵਰਗਾ ਨਹੀਂ ਆ। ਹੈਂ? ਉਹ ਲੈ ਮਗਰ ਆ ਗਿਆ ਚੇਲਿਆ। ਦੱਸ ਵੇ ਚੇਲਿਆ ਕੋਈ ਗੱਲ।
ਗੱਲ ਕੋਈ ਨਹੀਂ ਭਰਾ। ਤੇ ਆ ਜੋ ਵੀ ਇਹ ਬੋਲਣ ਡਿਆ ਭਰਾ, ਇਹ ਤੇ ਯਕੀਨ ਨਾ ਕਰਿਓ, ਇੱਥੇ ਤੇ ਘਰ ਦੇ ਨਹੀਂ ਮੰਨਦੇ ਤੇ।
ਲੈ, ਤੇਰੇ ਤੇ ਤੇਰੇ ਘਰ ਦੇ ਮੈਂ ਕਿਹਾ ਜਾਂਦੇ ਮੰਨਦੇ ਆ।
ਪੂਰੇ।
ਬੋਲ ਜੀ। ਲੋ ਜੀ, ਚੱਲੇ ਆ ਚਹੇਤੇ ਆਪਣੇ ਨੂੰ ਲੈਣ ਵਾਪਸ। ਚਹੇਤੇ।
ਅੱਛਾ।
ਸੁਣਦਾ ਨਹੀਂ ਤੈਨੂੰ। ਸੋ ਆ ਰਿਹਾ ਵੀਰ ਆਪਣਾ ਤੇ ਆਪਾਂ ਚੱਲੇ ਉਹਨੂੰ ਲੈਣ। ਉਹ ਕਹਿੰਦਾ ਮੇਰਾ ਚੇਲਾ ਜ਼ਰੂਰ ਲੈ ਕੇ ਆਉਣਾ ਵਾ। ਇਹ ਵੀ ਵੀਰ ਚੇਲਾ ਉਹਦਾ ਪੱਕਾ।
ਐਵੇਂ ਚੇਲਾ ਵਾ, ਇਹ ਐਵੇਂ ਬੋਲਦਾ।
ਆਪਾਂ ਚੱਲੇ ਆ ਵੀਰ ਨੂੰ ਲੈਣ। ਥੋੜੇ ਚਿਰ ਤੱਕ ਆ ਰਿਹਾ ਵੀਰ, ਮਿਲਦੇ ਆ ਆਪਾਂ। ਫਿਰ ਵਲੌਗ ਦੇ ਤੇਰੀ ਠਾਹ ਠਾਹ ਪੈਣੇ ਆ ਜਦੋਂ ਵੀਰ ਆ ਗਿਆ।
ਠੀਕ ਆ, ਇਹ ਗੱਲ ਤੇ ਝੂਠ ਵਾ।
ਲੈ, ਵਲੌਗ ਠਾਹ ਠਾਹ ਨਹੀਂ ਪੈਣੇ?
ਆਹ।
ਲੈ ਵੇਖੀਂ, ਜਦੋਂ ਵੀਰ ਆਉਂਦਾ, ਵੇਖੀਂ ਵਲੌਗ ਕਿੱਦਾਂ ਠਾਹ ਠਾਹ। ਵਲੌਗਰ ਹੈ ਹੀ ਵੀਰ ਉਹ ਵਾ, ਵਲੌਗ ਬਣਾਉਂਦਾ ਅਸਲੀ ਉਹ ਵੀਰ ਆ। ਆਪਾਂ ਮਿਲਦੇ ਆ ਜਦੋਂ ਆਵਾਜ਼ ਤੁਹਾਨੂੰ ਮੈਂ ਆਵਾਜ਼, ਮਾਈਕ ਤੇ ਤੂੰ ਹੱਥ ਰੱਖਿਆ ਵਾ ਕਮਲੇ, ਆਵਾਜ਼ ਉਹਨਾਂ ਚੇਲਿਆ ਕੀ ਆਉਣੀ ਆ।
ਵਿਆਹ ਨਹੀਂ ਹੋਣ ਡਿਆ ਭਰਾ ਦਾ, ਰਿਸ਼ਤਾ ਕੋਈ ਕੁੜੀ ਜੇ ਚਾਹਵਾਨ ਹੈਗੀ ਵਲੌਗ ਵੇਖ ਕੇ ਤੇ ਸੰਪਰਕ ਕਰ ਸਕਦੀ ਆ।
ਨਹੀਂ, ਨਹੀਂ, ਵਿਆਹ ਇਹ ਹੁਣੇ ਕਰਾ ਲੈਣਾ ਇਹ।
ਵਿਆਹ ਕਰਾਉਣਾ ਭਰਾ ਨੇ।
ਤੁਹਾਡੇ ਹੋਏ ਆ ਰਹਿ ਗਏ ਆ, ਬਾਬਿਆਂ ਨੇ ਮੰਤਰ ਮਾਰਿਆ ਇਦਾਂ ਦੇ ਤੁਹਾਡੇ ਹੋਏ ਆ ਰਹਿ ਗਏ ਆ।
ਸਾਡਾ ਨਹੀਂ ਹੋਇਆ ਰਹਿ ਗਿਆ।
ਰਾਹ ਬੰਦ ਕਰਦੇ ਬਾਬਿਆਂ ਸਿੱਧੇ ਹੀ, ਵੇਖ ਲਾ ਬਾਬੇ ਨੇ ਕਰਦੇ ਕਿ ਨਹੀਂ। ਬਾਬਾ ਆਏਗਾ, ਬਾਬੇ ਨੂੰ ਮਿਲਦੇ ਆ ਤੇ ਤੇਰੇ ਰਾਹ ਫੇਰ ਖੁਲਾਉਂਦੇ ਆ।
ਮੇਰੇ ਖੁੱਲ੍ਹੇ ਹੀ ਆ ਰਾਹ, ਮੇਰੇ ਨਹੀਂ ਬੰਦ ਹੁੰਦੇ।
ਬਾਬੇ ਨੂੰ ਕਿਤੇ ਗੱਲ ਕਰ ਵੇਖੀਂ, ਬਾਬੇ ਨੇ ਜਦੋਂ ਮੰਤਰ ਮਾਰਿਆ ਫੇਰ ਮੰਨੇਗਾ ਬਾਬਿਆਂ ਨੂੰ।
ਮੇਰੇ ਰਾਹ ਖੁੱਲ੍ਹੇ ਹੀ ਆ। ਕੋਈ ਵੀ ਕੁੜੀ ਜੇ ਚਾਹਵਾਨ ਹੋਵੇ ਵਿਆਹ ਜਿਹਦਾ ਨਾਂ ਹੋਣ ਡਿਆ ਹੋਵੇ, ਉਹ ਵਲੌਗ ਵੇਖ ਕੇ ਸੰਪਰਕ ਕਰ ਸਕਦੀ, ਨੰਬਰ ਮੈਂ ਬੋਲ ਦਿੰਦਾ ਵਾਂ।
ਕਰਾਉਣਾ ਹੋਵੇ, ਨੰਬਰ ਨਾ ਹੀ ਬੋਲ।
986 98761, ਮੈਂ ਜੋ ਗਲਤੀ ਨੰਬਰ ਬੋਲਤਾ ਓਏ, ਨੰਬਰ ਚੇਤਾ ਭੁੱਲ ਗਿਆ, ਪਰ ਸੰਪਰਕ ਕਮੈਂਟ ਕਰ ਸਕਦੇ ਆ ਤੇ ਆਪਣਾ ਨੰਬਰ ਡ੍ਰੌਪ ਕਰ ਸਕਦੇ ਆ। ਵਿਆਹ ਕਰਾਉਣਾ ਹੋਵੇ। ਆਹ ਮੁੰਡਾ ਵਿਹਲਾ ਆ ਵਿਆਹ ਤੇ।
ਵਿਆਹ ਨਹੀਂ ਕਰਾਉਣਾ ਆਪਾਂ,
ਵਿਆਹ ਹੋਣ ਵਾਸਤੇ। ਓਏ ਹੋਏ ਓਏ ਹੋਏ। ਸਟੈਂਡ ਪਹੁੰਚ ਚੁੱਕੇ ਆ। ਆਹ ਵੇਖੋ ਲੰਮਾ ਜਿਹਾ ਮੁੰਡਾ ਖਲੋਤਾ ਇੱਥੇ ਆ। ਆਏ ਓਏ ਓਏ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਵਾਪਸ ਆਉਣਾ ਪਿਆ ਪਰ ਵੀਰ ਦਾ ਪਿਆਰ ਸਦਕਾ ਵਾਪਸ ਆਉਣਾ ਪਿਆ ਸਾਨੂੰ।
ਚਲੋ ਪਾਰੀ ਕਰੋ ਫਿਰ ਦੋਵੇਂ।
ਪਾਰੀ ਕਰਨ।
ਪਾਰੀ ਆ ਭਰਾ।
ਬੁੱਲ੍ਹਾਂ ਏ ਬਹੁਤ, ਚਲੋ ਚਲੋ। ਡਰ
ਓਏ ਹੈੱਲ ਈ ਪਿਆ ਦੋ ਯਾਰ ਇੱਕ ਹੁਣ।
ਹੈੱਲ, ਹੈੱਲ, ਹੈੱਲ ਵੇਖ ਲਓ, ਹੈੱਲ ਵੀ ਇਹਨਾਂ ਨਾਲੋਂ ਲੰਮੀ ਹੁੰਦੀ ਆ।
ਬੜੇ ਚਿਰ ਦਾ ਭਰਾ, ਮੋੜ ਲੈ, ਹੈੱਲ ਪਿਆ ਦੇ ਯਾਰ। ਮੰਨਿਆ ਕਰ ਭਰਾ ਨਹੀਂ ਜੇ ਮੇਰਾ ਭਰਾ ਵਾਂ ਤੇ। ਸਾਲੇ ਸੱਚੀ ਮੈਨੂੰ ਬਹੁਤ ਨਾਰਾਜ਼ ਦੇਖੀ ਮਾਤਾ ਦੇ ਪਿੱਛੇ। ਉਹ ਨਾ ਮਾਮਾ 2 ਲੱਖ ਦੇਣਾ ਪਵੇ।
ਹਾਂ, ਪੰਜਾਬ ਰੋਡਵੇਜ਼ ਆ ਗਈ। ਸਤਿ ਸ਼੍ਰੀ ਅਕਾਲ।
ਹਾਂ ਮਾਤਾ ਜੀ।
ਚੰਗਾ ਜੀ, ਬਾਏ ਜੀ, ਓਕੇ ਜੀ।
ਹਾਂ।
ਭਰਾ ਨੇ ਹੈੱਲ ਦੀ ਸੇਵਾ ਕੀਤੀ, ਆਉਂਦਿਆਂ ਵੇਖ ਕੇ ਖੁਸ਼ੀ ਸੀ ਕਿ ਤੈਨੂੰ ਵੀਰ ਹੈੱਲ ਪਿਆ ਦਿੰਦੇ, ਮੈਂ ਹੈੱਲ ਪੀਣੀ ਆ। ਆਂਹਦਾ ਕੋਈ ਨਾ ਵਾ ਦੱਸ, ਹੈੱਲ ਤੇਰੇ ਤੋਂ ਚੰਗੀ ਆ। ਇਹੋ ਜਿਹੇ ਹੁਣ ਭਰਾ ਹੋਣ ਤੇ ਵੇਖ ਲਓ, ਨਾ ਨਹੀਂ ਕਰਦਾ ਕਿਤੇ ਕੋਈ ਗੱਲ ਤੋਂ।
ਯਾਰ ਦੁਖੀ ਆਤਮਾ ਸੜੀ ਜਾਂਦਾ ਈ ਆ।
ਨਿੱਕੇ ਮੂੰਹ ਵਾਲਾ ਭਾਈ।
ਸੜੀ ਜਾਂਦਾ ਈ ਆ, ਸੜੀ ਜਾਂਦਾ।
ਵੇਖ ਸਕਦੇ ਠੰਡੇ ਦੀਆਂ ਦੁਕਾਨਾਂ ਵਿੱਚ ਆ ਚੁੱਕੇ ਆ, ਕੋਕਾ ਕੋਲਾ। ਵੀਰ ਸਾਡਾ। ਸਾਰੀ ਦਾ ਸੌਦਾ ਮਾਰ ਦੇਣਾ ਅੱਜ। ਆਹ ਉੱਡੀਆਂ ਪੇਟੀਆਂ। ਇਕੱਲੀ ਹੈੱਲ ਦਾ ਹੀ ਮਾਰਿਆ। ਦੇਖੋ ਮਾਲਕ ਬੈਠੇ ਹੋਏ ਆ।
ਆਹ ਲੈ, ਆਹ ਲੈ। ਹੋਰ ਕੋਈ?
ਨਾ ਠੰਡੇ ਠੁੰਡੇ ਭਰਾ ਵੀ ਭਰਾ ਲੈਣਾ ਹੋਵੇ ਤੈਨੂੰ ਲਾਉਣਾ ਵਧੀਆ। ਲਿਆ।
ਆਹ ਵੇਖੋ ਲੰਮਾ ਜਿਹਾ ਭਾਈ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਇੱਧਰ ਤੇ ਵੇਖੋ।
ਹਾਂ।
ਸਾਰਾ ਪੈਪਸੀ ਦਾ ਬ੍ਰਾਂਡ, ਉਹ ਵੱਖਰਾ ਬ੍ਰਾਂਡ ਆ।
ਪੈਪਸੀ ਦਾ ਵੀ ਹੈ ਨਾ।
ਇਹ ਕਿਹੜਾ ਕੰਮ ਸ਼ੁਰੂ ਕਰਤਾ?
ਸਾਰਾ ਚੱਲ ਮੈਂ।
ਬੜਾ ਬੱਸਾਂ 'ਚ ਧੱਕੇ ਖਾਧੇ ਆ। ਹੈਂ? ਪਰ ਹੁਣ ਆਪਾਂ ਹੈੱਲ ਦੇ ਧੱਕੇ ਨਹੀਂ ਖਾਣ ਦੇਣੇ, ਹੈੱਲ ਪੀ ਕੇ ਫੇਰ ਸੁੱਟਾਂ। ਪੀਣੀ ਆ? ਨਹੀਂ ਦੇਣੀ ਵੀ ਨਹੀਂ ਚਾਹੁੰਦੇ ਹੈੱਲ ਵੀ। ਬਸ ਕਰ ਹੁਣ, ਸਾਰਾ ਬਦਨਾਮ ਕਰਨਾ ਮੈਨੂੰ।
ਫੈਨ ਫੋਲੋਇੰਗ ਆਈ ਆ ਭਰਾ ਦੀ। ਫੈਨ ਫੋਲੋਇੰਗ ਆਈ ਆ। ਕਹਿੰਦੇ ਪੇਟੀ ਦੇ ਦਿਓ ਇੱਕ, ਇੱਕ ਬੋਤਲ ਕਹਿੰਦੇ ਦੇ ਦਿਓ, ਇਹ ਕਹਿੰਦਾ ਪੇਟੀ।
ਇਹ ਪੇਟੀ ਦਾ ਸੌਦਾ ਵੱਜਣਾ ਜਦੋਂ ਵੱਜਣਾ। ਉਹ ਮਾਲਕ ਫਿਰ ਅੰਦਰ ਬੈਠੇ, ਕਾਪੀ ਲੈ ਕੇ ਉਹਨਾਂ ਨਾਲ ਗੱਲ ਕਰ ਲਓ।
ਕਦੇ ਭੂਖੀ ਬੇਚਾਰੀ।
ਹਾਂ, ਅੰਦਰ ਗੱਲ ਕਰ ਲਓ ਇੱਥੇ।
वीडियो झूठे बनाए जा रहे।
ਮੈਂ ਤਾਂ ਫੇਰਾ ਮਾਰਨ ਵਾਲਾ ਬੰਦਾ, ਕਦੀ ਕਦਾਈ ਮਾਰਦਾ ਨਾ ਹੋਏ ਆਪਣੀ ਫੈਕਟਰੀ 'ਚ। ਮਾਲਕ ਅੰਦਰ ਹੀ ਹੈ, ਛੋਟੇ ਮਾਲਕ ਜਿਹੜੇ ਅੰਦਰ।
बोल दो, छोटे मालिक को बोल।
ਛੋਟੇ ਮਾਲਕ ਨਾਲ ਅੰਦਰ ਜਾਣਾ ਪੈਣਾ ਤੁਹਾਨੂੰ ਗੱਲ ਕਰਨ। ਉਹ ਬਾਹਰ ਨਹੀਂ ਆਉਂਦੇ, ਹਿਸਾਬ ਕਰਦੇ ਆ। ਉਹਨਾਂ ਸ਼ਾਮਾਂ ਨੂੰ ਹਿਸਾਬ ਦੇਣਾ ਮੈਨੂੰ, ਮੈਂ ਜਦੋਂ ਆਉਣਾ ਨਾ ਘਰੋਂ ਹੋ ਕੇ, ਉਦੋਂ ਹਿਸਾਬ ਦੇਣਾ ਮੈਂ।
ਆਂਟੀ ਸਦਾਤੀ ਮਾਮਾ ਤੂੰ ਇੱਕ ਬੋਤਲ ਪਿੱਛੇ।
ਬੋਤਲ ਪਿੱਛੇ ਮੈਂ ਤਾਂ ਪੇਟੀ ਚੁਕਾਉਣ ਡਿਆ, ਮੈਂ ਕਿਹੜੀ ਨਾ ਕਰਨ ਡਿਆ। ਮੈਂ ਮਾਲਕ ਛੋਟੇ ਨਾਲ ਗੱਲ, ਹਿਸਾਬ ਲਿਖਣਾ ਮੈਂ ਮੁੜ ਕੇ। ਇੱਕ ਇੱਕ ਬੋਤਲ ਦੇ ਦੇ।
ਆਂਟੀ।
ਆਂਟੀ ਜੀ, ਆ ਜਾਓ, ਲੈ ਜਾਓ।
ਤੁਹਾਨੂੰ ਕਿਹਾ ਵਾ ਸਾਲਿਓ।
ਆਂਟੀ ਨੂੰ ਥੋੜ੍ਹੇ ਲੈਣੀ ਆ। ਆਂਟੀ ਨੂੰ ਬਾਅਦ ਚ ਹੱਥ ਪੈ ਜਾਣੇ।
ਸਾਲਿਓ, ਤੁਹਾਨੂੰ ਕਿਹਾ ਵਾ।
ਕੀ ਗੱਲ ਭਾਜੀ, ਕੀ ਹਾਲ ਚਾਲ ਜੀ?
ਵਲੌਗ ਬਣਾਉਣ ਡਿਆ ਜੀ।
ਠੀਕ ਠਾਕ ਜੀ। ਤੇ ਫੋਨ ਸਿਰ ਤੇ ਕੋਈ ਚੜ੍ਹਾਤਾ ਮੇਰੇ।
ਕੰਮ ਤੇ ਗੱਲ ਕਰ ਲਈ ਆ ਤੇ ਭਾਈ ਕਹਿੰਦੇ
ਫੇਰ ਤਾਂ ਮੈਂ ਮਿਲਦਾ ਵਾਂ।
ਹਜੇ ਟਾਈਮ ਨਹੀਂ ਹੈਗਾ, ਕਿਸੇ ਦਿਨ ਫੇਰ ਆਇਓ। ਚਲੋ ਠੀਕ ਆ ਭਾਜੀ। ਤੇ ਆਹ ਵੀਰ ਦਾ ਜੋਂਗਾ, ਵੀਰ ਦਾ ਹਾਰਲੇ ਡੇਵਿਡਸਨ, ਡੇਵਿਡ ਪੁੱਤਰ। ਡੇਵਿਡਸਨ ਹੁੰਦਾ ਇਹ, ਡੇਵਿਡ ਪੁੱਤਰ ਵਾ। ਮੇਰੀ ਗੱਲ ਸੁਣ, ਲੋਕਾਂ ਦਾ ਡੇਵਿਡਸਨ, ਇਹ ਡੇਵਿਡ ਪੁੱਤਰ ਵਾ। ਕਹਿੰਦਾ ਇਹ ਸ਼ੇਰ ਵਾ, ਕਹਿੰਦਾ ਇਹ ਸ਼ੇਰ ਆ। ਉਹ ਪਿੱਛੇ ਇੰਡੀਅਨ ਆਰਮੀ ਵੀ ਆ ਚੁੱਕੀ ਸੀ। ਚਲੋ ਕੋਈ ਨਹੀਂ, ਲੰਘ ਗਿਆ ਵਾ। ਆਹ ਵੇਖੋ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਆਪਾਂ ਬਹਿ ਚੁੱਕੇ ਆਂ ਵਿੱਚ। ਆਹ ਵੇਖੋ, ਸ਼ੇਰ ਜਿੱਡਾ ਜੇਰਾ ਵਾ ਭਰਾ ਦਾ, ਸਰੀਰ ਵੀ ਸ਼ੇਰ ਜਿੱਡਾ ਹੀ ਆ।
ਬੱਕਰੀ ਜਿੱਡੀ।
ਸ਼ੇਰ ਜਿਹੜਾ ਸਮੋਲ ਸਾਈਜ਼ ਸ਼ੇਰ ਆ, ਪਰ ਲਾਰਜ ਨਹੀਂ ਆ।
ਅੱਧਾ ਚੜਾਤਾ, ਇੱਕ ਬਾਹੀ ਲਾਹੀ ਆ ਸ਼ੇਰ ਦੀ। ਵੀਰ ਜੀ, ਹੁਣ ਫਿੱਕੇ ਫਿੱਕੇ ਹੋ ਗਏ ਆ।
ਤੁਸੀਂ ਵੇਖ ਸਕਦੇ
ਜੀ, ਫੋਨ ਨਾ ਘੁਮਾ ਦਿਓ ਪਰੇ ਨੂੰ।
ਭਾਜੀ, ਕੋਈ ਹੋਰ ਨਾ ਆਉਂਦਾ ਜਾਂਦਾ ਨਾ ਜੇ। ਆਹੋ। ਬਾਕੀ ਤੁਸੀਂ ਸਾਡੇ ਵਲੌਗ ਨਾਲ ਕਮੈਂਟਾਂ 'ਚ ਦੱਸਿਆ ਕਰੋ ਵੀਰ ਜੀ ਵੱਧ ਤੋਂ ਵੱਧ ਕਿੱਦਾਂ ਦੇ ਲੱਗੇ ਆ ਕਮੈਂਟ। ਮੈਂ ਵੇਖਿਆ ਵੀਰ ਇੱਕ ਦੋ ਦਾ ਹੀ ਆਇਆ ਹੁੰਦਾ ਵਾ ਤੇ ਫੋਨ ਚੌਵਾਂ ਪੰਜਾਂ ਦੇ।
ਆਹ ਵੇਖੋ, ਅੰਕਲ ਬੈਠਾ ਆਨੰਦ ਲੈਣ ਡਿਆ ਵਾ।
ਅੰਕਲ ਆਨੰਦ ਲੈਣ ਡੇ ਆ, ਪਰ ਤੁਸੀਂ ਵੀ ਆਨੰਦ ਲਓ, ਪਰ ਦੱਸਿਆ ਕਰੋ ਮੇਰੇ ਵੀਰ ਕਮੈਂਟਾਂ 'ਚ।
ਤੇ ਆ ਵੀ ਮੇਰਾ ਭਰਾ ਆਨੰਦ ਲੈਣ ਡਿਆ, ਸ਼ੇਰ। S size, small size.
ਬਾਕੀ ਹੁਣ ਵੇਖ ਸਕਦੇ ਹੋ, ਹੁਣ ਆਪਾਂ ਘਰ ਜਾਣ ਡੇ ਆ।
ਆ ਤੁਹਾਨੂੰ ਵਿਖਾਉਂਦੇ ਆ ਮੋਟਰਸਾਈਕਲ ਦੀ ਅਗਲੀ ਬਾਹੀ।
ਮੋਟਰਸਾਈਕਲ
ਮੋਟਰਸਾਈਕਲ ਦੀ ਅਗਲੀ ਬਾਹੀ ਵੇਖ ਲਓ ਕਿੱਦਾਂ ਚਲਾਉਂਦਾ ਭਰਾ, ਸ਼ੇਰ ਵਰਗੇ ਹੱਥ ਵਾ, ਬਾਹਾਂ ਕਟੀਰੀ ਵਰਗੀਆਂ ਵਾ। ਆਹ ਵੇਖੋ, ਧੂਮ ਹੀ ਬਣਾ ਦਿੰਦਾ ਵਾ ਇਹਨੇ ਕਿੱਕ ਮਾਰ ਕੇ ਤੇ ਸਾਡੀਆਂ ਵੀ ਲੱਤਾਂ ਤੁੜਾਉਣੀਆਂ ਵਾ। ਆਹ ਵੇਖ ਲਓ, ਜਾਣ ਡਏ ਆ, ਜਾਣ ਹੀ ਡਏ ਆ ਬਸ।
ਪਤਾ ਨਹੀਂ ਗਾਂਹ ਕਿੱਥੇ ਗਏ।
ਇਹਦਾ ਨਹੀਂ ਪਤਾ। ਉਹ ਹਰੀ ਟੀ-ਸ਼ਰਟ ਲੈ ਕੇ ਜਾਂਦੇ, ਉਹ ਜਾਂਦੇ। ਹਾਂ ਹਾਂ, ਕੋਈ ਨਹੀਂ ਭਰਾ। ਅੰਕਲ, ਇੰਸ਼ੋਰੈਂਸ ਹੈਗੀ ਆ ਕੋਈ?
ਤੇਰੀ ਹੈਗੀ, ਸਾਡੀ ਥੋੜ੍ਹਾ ਹੈਗੀ ਆ।
ਸਾਡੇ ਪਾੜ ਤੇ ਜਾਣੇ ਤੁਰੇ।
ਸਾਡੀ ਤੇ ਗੱਡੀ ਵੀ ਨਹੀਂ ਮਿਲੀ ਵਾ ਦੋਹਰੇ।
ਆ ਵੀਰ ਬਣ ਗਈ ਆ। ਆਹ ਵੇਖੋ, ਗੱਡੀ ਰੇਲ ਜਾਣ ਡਈ ਆ।
ਰੋਕ ਲਈਏ ਕਿਤੇ, ਉਤੇ ਨੇਨੀਆਂ ਨਾ ਡਿੱਗ ਜਾਣ।
ਨਹੀਂ ਨਹੀਂ, ਜਾਣ ਦੇ। ਭਰਾ ਦੇ ਕਿਤੇ ਸਿਰ 'ਚ ਲੇਂਡਾ ਡਿੱਗ ਜੇ ਤੇ ਮਜ਼ਾ ਹੀ ਆ ਜੇ। ਆ ਵੇਖੋ, ਇੱਥੇ ਕਿਸੇ ਟਾਈਮ ਤੱਕ ਪਾਣੀ ਹੁੰਦਾ ਸੀ, ਅੱਜ ਇੱਥੇ ਸੁੱਕ ਪਈ ਆ।
ਜਿੱਦਾਂ ਵਲੌਗ ਪਾਇਆ ਆਪਾਂ ਉਦਣ।
ਵਲੌਗ ਪਾਇਆ ਇਹਨਾਂ ਨੇ ਉਦਣ।
ਮੇਰੇ ਹਿਸਾਬ ਨਾਲ
ਆ ਵੀ ਵੀਰ ਵਲੌਗਰ ਆ, ਇਹਦਾ ਵੀਰ ਦਾ ਵੀ ਅਕਾਊਂਟ ਚੱਲਦਾ ਵਾ।
ਹਾਂ, ਚੱਲਦਾ ਵਾ ਪੂਰਾ।
ਇਹਦਾ ਵੀਰ ਦਾ ਪਿੰਡ ਵੀ ਨਾਂ ਚੱਲਦਾ ਪੂਰਾ।
ਹਾਂਜੀ।
ਇਹ ਜਿਹੜਾ ਆਪਾਂ ਨਾਂ ਰੱਖਿਆ ਅਨਲਿਮਟਿਡ ਵਾਲੇ, ਇਹ ਇਹਦੇ ਪਾਪੇ ਉਹ ਬ੍ਰਾਂਡ ਐਂਬੈਸਡਰ ਇਹਦਾ ਪਾਪਾ ਵਾ।
ਬ੍ਰਾਂਡ ਐਂਬੈਸਡਰ ਆ ਉਹ। ਹਾਂਜੀ।
ਉਹਦਾ ਵੀਰ ਦਾ ਮਝੈਲ ਚੈਨਲ ਆ, ਪੰਮਾ ਢਿੱਲੋਂ ਕਰਕੇ ਮਝੈਲ ਚੈਨਲ ਆ ਵੀਰ ਦਾ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਲਿੰਕ ਦੇ ਦਾਂਗੇ ਜੋ ਡਿਸਕ੍ਰਿਪਸ਼ਨ ਦੇ ਵਿੱਚ, ਉਹਦੇ ਚੈਨਲ ਜ਼ਰੂਰ ਕਰਾਂਗੇ। ਘੈਂਟ ਬੰਦਾ।
ਆਹ ਵੇਖੋ, ਗਿਆਨੀ ਜਾਣ ਡਿਆ ਵਾ ਬੁਲਟ ਤੇ। ਦੇਖੋ ਜੀ ਬਿਆਸ ਦੀ ਖੂਬਸੂਰਤੀ, ਕਿਆ ਹੀ ਹਸੀਨ ਵਾਦੀਆਂ।
ਇੱਧਰ ਨੂੰ ਵਿਖਾਓ, ਪਾਰਕ ਵਿਖਾਓ ਵੀਰ ਜੀ ਨਾਲੇ।
ਆਹ ਬੱਸ ਸਟੈਂਡ ਆ।
ਬੱਸ ਸਟੈਂਡ ਦੇ ਨਾਲ ਵੇਖੋ ਅੰਕਲ ਜੀ ਸੈਰ ਕਰਦੇ ਹੋਏ।
ਅੰਕਲ ਆਂਟੀਆਂ ਖੂਬ ਸੈਰ ਕਰਦੇ ਇੱਥੇ ਬੁੱਢੇ ਬਾਰੇ। ਸੈਰ ਕਰਨੀ ਬਹੁਤ ਵਧੀਆ ਹੁੰਦੀ ਹੈ ਸਰੀਰ ਵਾਸਤੇ।
ਆਹ ਗਰਾਊਂਡ ਆ।
ਆਹ ਗਰਾਊਂਡ ਆ ਜਿਹ 'ਚ ਘਾਹ ਭਰਿਆ ਇਹ ਟਾਈਮ।
ਕ੍ਰਿਕਟ ਬਹੁਤ ਚੱਲਦੀ।
ਇਹ ਸਾਡਾ ਹੇਅਰ ਸਟਾਈਲਿਸਟ ਆਹ ਵੇਖ ਲਓ। ਤੇ ਉੱਥੇ ਕਹਿੰਦੇ ਦੁਕਾਨ ਨਹੀਂ ਚੱਲਣ ਡਈ, ਸੇਲ ਘਟ ਗਈ ਆ। ਸੇਲ ਟੱਟੂ ਹੋਵੇ।
ਇਹ ਇੱਥੇ ਬੈਠੇ।
ਇਹ ਇੱਥੇ ਬੈਠੇ ਆਸ਼ਕੀ ਕਰਨ ਡੇ, ਵੇਖ ਲਓ। ਦਿਨ ਦਿਹਾੜੇ ਆਸ਼ਕੀ ਚੱਲਣ ਡਈ ਆ। ਵੇਖੋ ਜੀ।
ਵੇਖ ਸਕਦੇ ਜੇ ਜੋਰਾਂ ਸ਼ੋਰਾਂ
ਜੋਰਾਂ ਸ਼ੋਰਾਂ ਨਾਲ।
ਬੰਦੇ ਨੇ ਕਦੀ ਘੈਂਟ ਚੀਜ਼ ਕੀਤੀ।
ਦੇਖੋ ਅੱਜ ਕੱਲ ਦੇ।
ਆਜੋ ਤੁਹਾਨੂੰ ਚੰਦ ਤੇ ਪਹੁੰਚਾਈਏ। ਕੈਨੇਡਾ, ਅਮਰੀਕਾ, ਕਿੱਥੋਂ ਦਾ ਲੈਣਾ ਵੀਜ਼ਾ? ਬਸ ਤੁਸੀਂ 2 ਮਿੰਟ ਆਉਣਾ ਵਾ ਇੱਥੇ ਮੋੜ ਤੇ, ਜਿਹੜਾ ਵੀਜ਼ਾ ਚਾਹੀਦਾ ਵਾ 5 ਮਿੰਟ ਦੇ ਨਾਲ ਸਟੈਂਪ ਲਾ ਦੇਣੀ, ਅੱਧੇ ਘੰਟੇ 'ਚ
ਆਪਣਾ ਬੱਕਰੀ ਫਾਰਮ ਵੀ ਹੈਗਾ ਵਾ।
ਘਰੋਂ ਸਿੱਧਾ ਏਅਰਪੋਰਟ ਤੇ।
ਦੁੱਧ ਅੰਕਲ, ਦੁੱਧ ਕਿੱਦਾਂ ਦਿੰਦੇ ਜੇ?
ਓ ਅੰਕਲ।
ਮਤਲਬ ਇਹ ਸੈੱਲ ਪੂਰੇ ਕਰਨ ਵਾਲਾ ਨਾ। ਅੰਕਲ, ਮੋਬਾਈਲ ਨੰਬਰ ਬੋਲ ਦਿਓ। ਕੋਈ ਬੰਦੇ ਜਿਹੜੇ ਆਉਣਗੇ ਤੁਹਾਨੂੰ ਫੋਨ ਕਰਨਗੇ। ਅੰਕਲ ਕਹਿੰਦਾ ਵੀ ਮੈਨੂੰ ਨਾ, ਅੰਕਲ ਓਦਾਂ ਹੱਸਣ ਡਿਆ 500 ਕਹਿਣਾ, ਅੰਕਲ ਕੋਲ ਆਓ। ਅੰਕਲ ਕਹਿੰਦਾ ਆਪਣੇ ਸੈੱਲਾਂ ਦੇ ਘਟੇ ਦੇ ਰਿਪੋਰਟ ਵਿਖਾਓ ਤੇ ਫ੍ਰੀ ਲੈ ਜਾਓ, ਸੇਵਾ ਕਰਾਂਗੇ। ਅੰਕਲ ਕਹਿੰਦਾ ਓਦਾਂ ਨਾ ਕੋਈ ਮੂੰਹ ਚੁੱਕ ਕੇ ਆਏ। ਓਦਾਂ ਮੂੰਹ ਚੁੱਕ ਕੇ ਨਾ, ਰਿਪੋਰਟ ਵਿਖਾਓ, ਮੈਂ ਅੰਕਲ ਕਹਿੰਦਾ ਫ੍ਰੀ ਦੇਵਾਂਗੇ।
ਬੜਾ ਮੁਲਾਇਮ ਆ।
ਅੰਕਲ ਕਹਿੰਦਾ ਫ੍ਰੀ ਦੇਵਾਂਗੇ, ਜਿਹੜਾ ਰਿਪੋਰਟ ਤੋਂ ਬਿਨਾਂ ਆਇਆ ਉਹਨੂੰ ਡੰਡਾ ਵੇਖ ਲਓ ਕਿੱਦਾਂ ਦਾ ਵਾ।
ਮੁਲਾਇਮ ਪੂਰਾ ਐ।
ਵਧੀਆ ਜੀ ਵਧੀਆ। ਅੰਕਲ ਕਹਿੰਦਾ ਵੀ ਫ੍ਰੀ ਦੇਵਾਂਗੇ, ਸੈੱਲ ਘਟੇ ਹੋਣ, ਰਿਪੋਰਟ ਲੈ ਕੇ ਆਉਣ।
ਆਹ ਬੱਕਰੀਆਂ ਤੁਸੀਂ ਵੇਖ ਸਕਦੇ ਆ ਆਪਣੀਆਂ।
ਆਪਣੀਆਂ ਨਹੀਂ ਭਰਾ,
ਅੰਕਲ ਦੀਆਂ।
ਤੂੰ ਆਪਣੀਆਂ ਦੀਆਂ। ਇਦਾਂ ਦੇ ਉਸਤਾਦ ਚ ਬੱਚੇ ਦੇ ਬੈਠੇ ਹੋਏ ਆ। ਹੈਂ? ਕੀ ਵੀਰ ਦੇ ਪੇਜ ਦਾ ਨਾਮ ਆ?
ਮਝਿਆਲ ਕਰਕੇ ਵੀਰ ਹੋਣਾਂ ਦਾ ਪੇਜ ਆ, ਤੇ ਸਬਸਕ੍ਰਾਈਬ ਕਰੋ ਵੀਰ ਹੋਣਾਂ ਦਾ ਚੈਨਲ।
ਠੀਕ ਹੈ।
PUMMA DHILLON।
ਸਤਿ ਸ਼੍ਰੀ ਅਕਾਲ ਭਾਜੀ। ਠੀਕ ਠਾਕ ਜੀ?
ਪੇਜ ਵਿਖਾਇਓ ਕਿਹੜਾ ਵਾ।
ਰਹਿਣ ਦੇ ਪੇਜ।
ਵਿਖਾਓ ਯੂਟਿਊਬ ਵਾਲਾ।
ਕਿਹੜਾ ਮੇਰਾ?
ਹਾਂ।
ਪਤਾ ਨਹੀਂ ਕਿਹੜਾ ਵਾ।
ਉਹ ਦੱਸਿਓ ਮਾੜਾ ਜਿਹਾ, ਯੂਟਿਊਬ ਵਾਲਾ ਵਿਖਾਓ, ਸਾਡੇ ਯੂਟਿਊਬ ਤੇ ਚੈਨਲ ਆਪਣਾ ਦੱਸੋ।
ਠੰਡਾ ਪੀਓਗੇ ਭਾਜੀ? ਭਾਜੀ ਹੁਣਾਂ ਨੇ ਵੇਖੋ ਟੱਬਰ 'ਚ ਨਾਂਹ ਨਹੀਂ ਹੈਗੀ, ਭਾਜੀ ਹੁਣਾਂ ਨੇ ਪੀ ਲੈਣਾ ਚੁੱਪ ਕਰਕੇ। ਭਾਜੀ ਹੁਣੀ ਇਦਾਂ ਹੀ ਕਰਦੇ, ਤੁਹਾਨੂੰ ਵਿਖਾਉਂਦੇ ਆ। ਆ ਲਓ ਭਾਈ, ਠੰਡਾ ਪੀ ਲਓ। ਵੇਖ ਸਕਦੇ ਜੇ ਤੁਸੀਂ, ਮੈਂ ਤੁਹਾਨੂੰ ਆਖੀ ਸੀ ਨਾ ਗੱਲ, ਉਹੀ ਹੋਈ ਵੇਖ ਲਓ।
ਆਹ ਵੇਖ ਵੀਰ ਹੋਣਾਂ ਦਾ ਚੈਨਲ ਆ।
ਲਿਆ। ਠੀਕ।
ਮਾਝਾ ਗਰਮ ਆ, ਬਿਆਸੀ ਆ ਤੇ ਵੀਰ ਦੇ
ਫ੍ਰੀ ਦੇ ਗਰਮੀ ਹੁੰਦੇ ਆ। ਅਸੀਂ ਫ੍ਰੀ ਦਾ ਲਿਆਂਦਾ ਸੀ, ਤੁਹਾਨੂੰ ਵੀ ਦੇ ਤਾ। ਵੇਖ ਸਕਦੇ ਵੀਰ ਹੁਣ ਇੱਕ ਵਾਰੀ ਨਾਂਹ ਨਹੀਂ ਕੀਤੀ ਨਾ, ਟੱਬਰ 'ਚ ਹੀ ਆਏ, ਨਾਂਹ ਨਹੀਂ ਕਰਦੇ।
ਵੇਖੀਂ ਐਨੂੰ।
ਵਿੱਚ ਉਹ ਕਾਣੀ ਦੇ ਵੀ ਹੈਗੇ ਆ।
ਹੋਰ ਕੀ ਕਹਿਣਾ ਚਾਹੁੰਦੇ ਵੀਰ ਤੁਸੀਂ?
ਮੈਂ ਕਹਿੰਦਾ ਪਿੰਡ ਚੱਲੀਏ, ਧਾਰਾਂ ਕੱਢਣੀਆਂ, ਟਾਈਮ ਬਹੁਤ ਹੋ ਗਿਆ ਵਾ।
ਚੱਲ ਫਿਰ, ਚੱਲ ਫਿਰ।
ਹੁਣ ਗਾਲਾਂ ਆਉਣਗੀਆਂ ਘਰੋਂ, ਫੇਰ ਈ ਜਾਣਾ।
ਚੱਲ ਚੱਲ, ਡਿੱਕਣ ਡਏ ਹੋਣੇ।
ਸਪਰੇਅ ਕਰਾ ਦੀ, ਮੁੜ ਕੇ ਮੀਂਹ ਪੈ
ਵੇਖ ਸਕਦੇ ਜੇ ਵੀਰ ਹੋਣਾਂ ਦਾ ਡੌਗੀ ਵੀ ਸੁੱਤਾ ਹੋਇਆ ਵਾ, ਵੀਰ ਜੀ ਦੂਜੇ ਅੰਦਰ ਚੱਲ ਗਏ ਆ। ਵੀਰ ਹੋਣਾਂ ਦਾ ਬਾਬਾ ਜੀ ਚੁਬੱਚੇ ਤੇ ਬੈਠੇ ਹੋਏ ਨੇ।
ਤੇਲਾ ਬਹੁਤ ਪੈ ਗਿਆ ਸੀ।
ਚਲੋ ਵੀਰ ਜੀ, ਚਲੋ ਫਿਰ, ਖਿੱਚੋ ਗੱਡੀ।
ਆਇਆ ਕਾਕਾ ਖੁਸ਼ ਹੋ ਗਿਆ। ਬੱਫੀ ਪਾ ਲਾ ਭਾ ਨੂੰ, ਬੱਫੀ ਪਾ ਲਾ ਭਾ ਨੂੰ, ਬੱਫੀ ਪਾ ਲਾ।
ਕਿੱਦਾਂ ਫਿਰ?
ਖੁਸ਼ ਮੈਂ ਭਾ ਆਇਆ।
ਬੈਗ ਛੱਡ ਦੇ।
ਬੈਗ ਚ ਆਇਆ, ਖੁਸ਼ ਹੋ ਗਈ ਉਹ।
ਦਾਦੀ ਨੇ।
ਹਾਂ। ਖੁਸ਼ ਮੈਂ ਕਾਕੇ ਆਇਆ, ਭਾ ਵਾਪਸ ਆ ਗਿਆ।
ਰੂਮ ਤੋਂ ਡੱਪੀ ਜਿੱਧਰ ਮੈਂ ਗਿਆ। ਚੱਲੀਏ ਪਿੰਡ ਆਪਾਂ ਫਿਰ? ਪਿੰਡ ਚੱਲੀਏ? ਬਾਏ ਕਰ ਦੇ ਇਹਨਾਂ ਨੂੰ, ਕਹਿ ਅਸੀਂ ਚੱਲੇ ਆਂ। ਕਰ ਦੇ ਇਹਨੂੰ ਬਾਏ, ਮੰਮੀ ਨੂੰ ਕਰ ਦੇ। ਕਹਿ ਅਸੀਂ ਪਿੰਡ ਚੱਲੇ ਆਂ, ਕਹਿ ਦੇ ਬਾਏ। ਚੱਲੀਏ ਹਨਾ? ਬਾਏ ਕਰ ਦੇ, ਬਾਏ। ਚੱਲੀਏ ਫਿਰ ਆਪਾਂ? ਚੱਲ ਆ ਜਾ ਫਿਰ, ਆ ਜਾ। ਮੋਟਰਸਾਈਕਲ ਤੇ ਚੱਲੀਏ? ਦਾਦੀ ਨੂੰ। ਕਦੇ ਜੇ ਵੀਰ ਹੋਣਾਂ ਨੇ ਆਰਡਰ ਕੀਤਾ, ਉਹਦਾ ਆਰਡਰ ਹੁਣ ਆ ਗਿਆ ਵਾ। ਹੈਂ, ਆਰਡਰ ਹੁਣ ਦੇ ਗਏ ਤੇ ਵੀਰ ਹੋਣੀਂ ਹੁਣ ਡੱਬਾ ਚੁੱਕੀ ਫਿਰਦੇ, ਸਮਝ ਨਹੀਂ ਆਉਣ ਡਈ ਕਿ ਰੱਖੀਏ ਕਿੱਥੇ ਜਾਣੇ।
ਚਲੋ ਵੀਰ ਜੀ, ਤੁਸੀਂ ਜਾਓ, ਆਪਾਂ ਚੱਲੇ ਆਂ।
ਵੇਖ ਲਓ ਹੁਣ ਵੀਰ ਨੂੰ ਡੱਬੇ ਤੋਂ ਵੇਖ ਕੇ ਤੇ ਕਹਿੰਦਾ ਤੁਸੀਂ ਜਾਓ ਹੁਣ। ਇਹੋ ਜਿਹੀਆਂ ਗੱਲਾਂ। ਤੇ ਹੋਣੀਂ ਨਾਲ ਹੀ ਪੌੜੀਆਂ ਚੜ੍ਹਨ ਡੇ ਆ ਕਿ ਤੁਸੀਂ ਜਾਓ ਹੁਣ, ਤੁਹਾਡਾ ਕੰਮ ਆਂਦਾ ਖਤਮ ਆ, ਤੁਹਾਡਾ ਕੰਮ ਜਿਹੜਾ ਪੇਮੈਂਟ ਤੱਕ ਹੀ। ਹੁਣ ਨਹੀਂ ਕਾਬੂ ਆਉਣ ਡੇ ਭਾਜੀ, ਵੇਖ ਸਕਦੇ ਜੇ। ਭਾਜੀ, ਕੀ ਚੱਕਰ ਬਣ ਗਿਆ ਵਾ, ਡੱਬੇ ਲੈ ਕੇ ਭੱਜੀ ਜਾਂਦੇ ਜੇ।
ਤੂੰ ਮਾਰਦਾ ਰਹੀ ਨਾ ਭੱਜੇ, ਬੂਹਾ ਬੰਦ ਕਰ ਕੇ ਖਾਣੇ ਆ।
ਠੀਕ ਆ ਭਾਜੀ, ਚੱਲ ਜਾਂਦੇ ਆ। ਭਾਜੀ ਹੋਣਾਂ ਟੇਬਲ ਤੇ ਰੱਖਤਾ ਸਮਾਨ।
ਚਲੋ ਵੀਰ ਜੀ, ਚਲੋ ਵੀਰ ਜੀ, ਬਾਹਰ ਚਲੋ।
ਚੱਲ ਜਾਂਦੇ ਭਾਜੀ, ਬੂਹਾ ਢੋਹ ਦਿੰਦੇ ਬਾਹਰੋਂ। ਵੇਖ ਸਕਦੇ ਵੀਰ ਹੋਣਾਂ ਧੱਕੇ ਵੱਜਦੇ ਹੋਏ, ਤੇ ਇਹਨੇ ਡੱਬੇ ਵੇਖ ਕੇ ਡੋਮੀਨੋਜ਼ ਵਾਲਿਆਂ ਦੇ ਵੀਰ ਹੋਣਾਂ ਧੱਕੇ ਵੱਜਦੇ। ਪਰ ਅਸੀਂ ਪੂਰੀ ਕੋਸ਼ਿਸ਼ ਕਰਦੇ ਆਂ ਕਿ ਅੰਦਰ ਖਾਣ ਦੀ, ਵੀਰ ਹੋਣਾਂ ਨੂੰ ਨਹੀਂ ਖਾਣ ਦੇਣਾ ਜੀ, ਸਾਨੂੰ ਨਾ ਕੁਝ ਮਿਲਿਆ। ਵੀਰ ਹੋਣੀਂ ਪੂਰੀ ਧੱਕੇਸ਼ਾਹੀ ਕਰਦੇ ਆ। ਬੂਹਾ ਵੱਜ ਚੁੱਕਿਆ ਏ ਜੀ। ਖੋਲ੍ਹੋ, ਖੋਲ੍ਹੋ ਬੂਹਾ। ਸਾਡਾ ਵੀ ਹਿੱਸਾ ਪਾ ਲੈਣ ਦਿਓ ਯੋਗਦਾਨ। ਹਾਂਜੀ ਵੀਰ ਜੀ, ਹਾਂਜੀ। ਕੋਈ ਨਹੀਂ ਵੀਰ ਜੀ, ਲੱਤਾਂ ਘੁੱਟ ਦਿੰਦੇ ਤੁਹਾਡੀਆਂ, ਲੱਤਾਂ ਵੱਢ ਦਿੰਦੇ ਆ ਵੀਰ ਜੀ, ਹੋਰ ਦੱਸੋ।
ਚੇਲੇ ਨੂੰ ਸੱਦ, ਚੇਲੇ ਨੂੰ ਫੋਟੋ ਵੀਡੀਓ ਕਰ ਲਾ।
ਚੇਲਾ ਭਰਾ ਮੈਂ
ਸਟਾਰਬਕ ਵੀ ਪੀਣ ਡਿਆ ਮੈਂ ਤੁਹਾਡੇ ਸਾਰੇ ਟੱਬਰ ਨੇ ਉਦਾਂ ਕਦੀ ਕੌਫੀ ਪੀਤੀ ਵਿਆਹ ਸ਼ਾਦੀ ਤੋਂ ਬਿਨਾਂ?
ਮਾਮਾ, ਤੈਨੂੰ ਉਧਰ ਬੋਤਲ ਵਾਲੀ ਗੱਲ ਤੇ ਵਿਖਾਈ ਕੀ ਬਣਿਆ ਵਾ। ਬਗਾਨੇ ਸਿਰੋਂ ਕੌਫੀ ਪੀਂਦਾ ਵੀਰ ਸਾਡਾ ਉਹ। ਚੇਲਾ ਸਿੱਖਿਆ ਹੀ ਆ ਉਹ ਚੇਲੇ ਨੇ।
ਚੇਲੇ ਨੇ ਸਿੱਖਿਆ ਈ ਉਹ। ਵੇਖੋ ਕੀ ਕੀ ਨਿਕਲਦਾ ਵਿੱਚੋਂ।
ਇਹ ਸਾਨੂੰ ਆਪ ਨਹੀਂ ਪਤਾ ਕਿ ਪਤਾ ਵਾ। ਕੀ ਚੱਕਰ ਬਣ ਗਿਆ ਇਹ?
ਮੈਨੂੰ ਲੱਗਦਾ ਗੇਮ ਪੈ ਗਈ ਉਹ।
ਸਾਰੀਆਂ ਚੀਜ਼ਾਂ ਨਾ ਖੋਲ੍ਹ।
ਆਸ਼ੀਸ਼।
ਵੀਰ ਹੋਣਾਂ ਨੂੰ ਕਹਿਣ ਡਿਆ ਕਿ ਮੈਂ ਕੋਈ ਚੀਜ਼ ਉੱਤੇ ਪਾ ਲਓ, ਮਾੜਾ ਮੋਟਾ ਮਸਾਲਾ ਮਸੂਲਾ, ਤੇ ਵੀਰ ਹੋਣਾਂ ਪਹਿਲਾਂ ਚੀਰਨੀ ਲਾ ਲਈ ਆ। ਇਹ ਨਹੀਂ ਪਤਾ ਇੰਜਣ ਤੋਂ ਪਹਿਲਾਂ ਟੋਕਾ ਘੇਰਨ ਡਿਆ ਪਿਆ ਕੱਲਾ। ਆਉਣ ਲੱਗੇ ਹੈ ਕਿਹੜੀ ਪਤਾ ਵਾ?
ਚਿੱਲੀ ਫਲੇਕਸ ਆ।
ਫੇਰ ਠੀਕ ਆ। ਤੁਹਾਡੇ ਵਰਗੇ ਵਹਿੰਦੇ ਹੁੰਦੇ ਕਿ ਹੈ ਕਿਹੜੀ ਸੀ, ਪਤਾ ਨਹੀਂ ਲੱਗਾ, ਪੈ ਗਈ ਆ।
ਜਾ ਕੈਚਅਪ ਫੜ ਕੇ ਲਿਆ ਸਾਲਿਆ।
ਉਹ ਖਲੋ ਜਾ, ਮੈਨੂੰ ਖਾ ਲੈਣ ਦੇ ਪਹਿਲਾਂ।
ਹਾਂਜੀ ਵੀਰ ਜੀ, ਦੱਸੋ ਫਿਰ।
ਮੈਂ ਉਹ ਕਹਿਣਾ ਕਿ ਜਿੱਦਾਂ ਉਹ ਪੁੱਛਦੇ ਆ ਕਿ ਭਾਜੀ ਤੁਹਾਨੂੰ ਆਹ ਆਰਡਰ ਹੈ ਨਹੀਂ ਆ ਤੇ ਦੂਜਾ ਕਰ ਦਿਓ ਇਹਦੇ ਥਾਂ ਕੋਈ।
ਹਾਂ।
ਹਨਾ, ਜਿੱਦਾਂ ਮੰਨ ਲਓ ਕੋਈ ਵੀ ਚੀਜ਼ ਆ।
ਹਾਂਜੀ, ਹਾਂਜੀ।
ਤੇ ਆਪਾਂ ਕਹਿ ਦਿੰਦੇ ਚੱਲ ਉਹ ਕਰ ਦੋ, ਉਹ ਚੀਜ਼ ਬੜੀ ਵਧੀਆ ਹੁੰਦੀ। ਜਿੰਨਾ ਤੱਕ ਬੰਦੇ ਨੂੰ ਪੂਰਾ ਉਹਦੇ ਬਾਰੇ ਨੌਲੇਜ ਨਹੀਂ ਨਾ, ਓਨਾ ਤੱਕ ਨਹੀਂ ਮੰਗਾਉਣੀ ਚਾਹੀਦੀ।
ਤੁਸੀਂ ਮੰਗਾ ਲਿਆ ਵਾ?
ਨਹੀਂ, ਮੈਂ ਤਾਂ ਖਾ ਲਿਆ ਵਾ, ਪਰ ਮੇਰੇ ਨਾਲ ਦਾ ਜਿਹੜਾ ਬੂਹੇ ਢੋਂਦਾ ਸੀ ਨਾ ਬੰਦਾ, ਉਹ ਪਹਿਲਾਂ ਪਰੇ ਹੋ ਕੇ ਬਹਿ ਗਿਆ ਵਾ।
ਤਾਂ ਮਿਰਚ ਈ ਬੜੀ ਸੁੱਟੀ ਉਹਨਾਂ ਨੇ ਤੇ।
ਮੈਂ ਤਾਂ ਤੇ ਕਹਿਣਾ ਕਿ ਜਿੰਨਾ ਤੱਕ ਨਹੀਂ ਪਤਾ, ਓਨਾ ਤੱਕ ਬੰਦਾ ਚੀਜ਼ ਨਾ ਮੰਗਾਵੇ ਤੇ ਚੰਗਾ ਰਹਿੰਦਾ ਬੰਦਾ। ਆ ਕੀ ਫਾਇਦਾ ਹੋਣ ਡਿਆ ਲਾਹ ਲਾਹ ਕੇ ਤੇ ਰੋ ਰੋ ਖਾਣ ਡੇ ਆ ਕਿ ਮਿਰਚ ਬਹੁਤ ਜ਼ਿਆਦਾ ਵਾ, ਕੀ ਕਰੀਏ? ਠੀਕ ਹੈ ਕਿ ਨਹੀਂ?
ਕੋਈ ਨਹੀਂ, ਠੰਡੇ ਦੀ ਬੋਤਲ ਖੋਲ੍ਹ ਕੇ ਰੱਖ।
ਠੰਡੇ ਦੀ ਬੋਤਲ ਤੇ ਖੁੱਲ੍ਹੀ, ਠੰਡਾ ਕਰਨ ਕੱਖ ਨਹੀਂ ਡਿਆ, ਮਿਰਚ ਇੰਨੀ ਵਾ, ਠੰਡਾ ਕੀ ਕਰੇ ਵਿਚਾਰਾ, ਦੱਸ ਹੁਣ।
ਕੋਈ ਨਹੀਂ, ਖੰਡ ਲਿਆਉਨੇ ਆ।
ਨਹੀਂ ਨਹੀਂ, ਬਸ।
ਟੈਨਸ਼ਨ ਨਾ ਲੈ ਮੇਰਾ ਤੂੰ ਭਰਾ।
ਕੱਟ ਦੇ ਹੁਣ ਭਰਾ।
ਉੱਠ ਯਾਰ।
ਯਾਰ।
ਉੱਠ, ਚੱਲੀਏ, ਕੰਮ ਕਰੀਏ ਯਾਰ, ਉੱਠ ਉੱਠ ਉੱਠ।
ਉਹ ਨਾ ਕਰ ਯਾਰ, ਤੂੰ ਸ਼ੁਦਾਈ ਪ੍ਰਭ।
ਭਾਈ।
ਯਾਰ ਨਾ ਕਰ ਪ੍ਰਭ, ਸ਼ੁਦਾਈ।
ਇੱਧਰ ਦੇਖੋ, ਮੂੰਹ ਵਿਖਾ। ਆ ਲੁਕਦਾ ਫਿਰਦਾ ਇਹ। ਇਹ ਵੇਖੋ ਭਾਈ, ਕਿੰਨਾ ਟਾਈਮ ਹੋ ਗਿਆ, 12 ਵਜੇ ਆ ਤੇ ਉੱਠੋ। ਰੋਟੀ ਖਾਈਏ, ਕੰਮ ਕਰੀਏ ਕੋਈ। ਆ ਵੇਖ ਲਓ, ਆਹ ਸ਼ਕਲ ਵੇਖੋ, ਏਦਾਂ ਠਾ। ਇਹਦੀ ਆਪਾਂ ਦੂਜੀ ਵੀਡੀਓ ਪਾਵਾਂਗੇ, ਅਪਲੋਡ ਕਰਾਂਗੇ, ਜਿਹੜੀ ਮੂੰਹ ਖੁੱਲ੍ਹਾ ਰਹਿ ਗਿਆ ਵਾ। ਜੇ ਨਾ ਉੱਠੇ ਤੇ ਵੀਡੀਓ ਵੀ ਪੈ ਜਾਣੀ ਉਹ ਮੂੰਹ ਖੁੱਲ੍ਹੇ ਵਾਲੀ। ਉੱਠ ਯਾਰ, ਏਦਾਂ ਤੇ ਸੁੱਤੇ ਥੋੜ੍ਹਾ ਰਹਿਣਾ ਵਾ। ਹਾਂ।
ਹਜੇ ਨਾ ਸੋਚ।
ਕੀ ਯਾਰ, ਤੈਨੂੰ ਕੋਈ ਕਹਿਣ, ਮੇਰਾ ਲੈ ਲੈਣੀ ਮੇਰਾ ਲੱਗਦਾ।
ਲੈ ਲੈਣੀ। ਲੈ ਲੈਣੀ।
CBZ ਵੇਚ ਦਿੰਨੇ ਆ।
CB lakh, CBZ ਕੀ ਗੱਲ, 2.5 ਲੱਖ ਦਾ ਵਿਕਣਾ ਹੁਣ।
ਐਂਡੇਵਰ ਕੀ ਗੱਲ 2.5 ਲੱਖ ਦੀ ਹੋਣੀ ਐ? ਤੁਸੀਂ ਵੇਖ ਸਕਦੇ ਵੀਰ ਹੋਣੀ ਤੁਰੇ ਆਉਂਦੇ, ਬੁਰੇ ਹਾਲ ਆ ਵੀਰ ਹੋਣਾਂ ਦੇ। ਪਹਿਲਾਂ ਖਵਾਈ ਵੀਰ ਨੂੰ ਅਰਬੀ, ਹੁਣ ਵੀਰ ਦੀ ਅਰਬੀ ਕਢਾ ਰਹੇ ਆ।
ਅਰਬੀ ਖਾ ਕੇ ਹੁਣ ਚਰਬੀ ਆਉਂਦੀ।
ਧੁੱਪੇ ਡਾਹਿਆ ਵੀਰ, ਲਾਹ ਲੈ ਲੈਣ, ਸਿੱਧਾ ਤੁਰੇ ਜਾ।
ਲੈ ਆ ਵੀਰ, ਲੈ ਆ।
ਉਹ ਮਗਰ ਸੁੱਟੇ ਜਿਹੜੇ ਮੈਂ ਉਹ ਲੈ ਕੇ ਆਉਣਾ।
ਨਹੀਂ ਡਿੱਗਾ ਮਗਰ।
ਉਹ ਵੀ ਦੇਖ।
ਉਹ ਨਹੀਂ ਡਿੱਗਾ।
ਧੁੰਦ ਆ ਵਾ, ਵੀਰ ਹੋਣਾਂ ਦਿਖਣੋਂ ਵੀ ਹਟ ਗਿਆ ਵਾ। ਆ ਵੇ, ਆ ਵੇ ਵੀਰ ਜੀ, ਆ ਵੇਖੋ। ਕਿੱਦਾਂ ਵੀਰ ਜੀ ਫਿਰ? ਲਾਹ ਲੈ ਡੇ ਤੁਹਾਡਾ ਲੈਣ ਪੂਰਾ, ਗੁੱਸਾ ਤੇ ਨਹੀਂ ਕੋਈ ਭਰਾ? ਅਰਬੀ ਪੂਰੀ ਨਿਕਲਣ ਡਈ ਆ ਫਿਰ। ਅਰਬੀ ਵਧੀਆ ਐ, ਖੁਰਾਕ ਪਾਣੀ ਤਾਂ ਕੀਤਾ ਚੈੱਕ ਭਰਾ ਹੁਣ।
ਹਾਂ, ਹੁਣ ਤੇਲ ਪਾਣੀ ਖਾਂਦੇ, ਪਹਿਲਾਂ ਖੁਰਾਕ ਪਾਣੀ ਕੀਤਾ ਵਾ।
ਹੁਣ ਜ਼ੋਰ ਲਗਾ ਕਰਾਉਣ ਡੇ ਗਾ।
ਹੁਣ ਜ਼ੋਰ ਵਿਖਾਉਣ ਡੇ ਆ। ਲਾਉਣ ਕਾਹਦਾ ਡੇ, ਹੁਣ ਵਿਖਾਉਣ ਡੇ ਆ।
ਵੀਰ ਹੋਣਾਂ ਤੇ ਚੌਥਾ ਗੇੜਾ ਲਵਾਤਾ ਵਾ ਆਪਾਂ।
ਤੇ ਪੰਜਵੇਂ ਤੇ ਭੋਗ ਹੀ ਪੈਣਾ ਯਾਰ, ਪੰਜਵੇਂ ਤੇ ਦਵਾਂ ਪੈ ਜਾਣਾ ਯਾਰ ਦਾ।
ਕੋਈ ਨੀ, ਟੈਨਸ਼ਨ ਲੈਣੀ ਤੂੰ ਭਰਾ, ਤਗੜਾ ਵਾਂ, ਮੈਂ ਕਹਿੰਦਾ ਸ਼ੇਰ ਵਾਂ। ਵੇਖ ਲਓ ਸਰੀਰ, ਵੇਖ ਸਕਦੇ ਵੀਰ ਦੇ ਕਿੱਦਾਂ ਮਗਰ ਵੀ ਵੂ ਬਣਦੀ ਐ, ਲੱਗਦਾ ਐ ਬੈਕ ਵੀ ਬਣਦੀ ਆ, ਟਰਾਈਸੈਪਸ ਵੇਖੋ ਵੀਰ ਦੇ।
ਉਹ ਬਸ ਭਰਾ।
ਰਾਸ਼ਨ ਨਾਲ ਲੇਟ ਕੇ ਵੀਰ ਹੋਣੀ ਮੂੰਹ ਤੇ ਸੋ ਜਾਂਦੇ। ਗਰਮੀ ਬਹੁਤ ਆ, ਵੇਖ ਸਕਦੇ ਕਿ ਕਿੱਲੇ ਕੁੱਲੇ ਕੱਟਦੇ ਤੇ ਆ ਵੀਰ ਹੋਣੀ ਲੁਕਦੇ ਫਿਰਦੇ ਆ। ਹਾਂਜੀ ਵੀਰ ਜੀ, ਕੀ ਗੱਲ ਲੁਕਦੇ ਫਿਰਦੇ ਆ?
ਮੈਂ ਕਿੱਲਾ ਕੱਢ ਕੇ ਬਹਿ ਗਿਆ, ਮੈਂ ਹੋ ਗਏ ਕਿੱਲੇ ਪੂਰੇ, ਹੁਣ ਚੱਲੀਏ।
ਲੁਕਦੇ ਫਿਰਦਾ ਵੀ ਜ਼ਿਆਦਾ ਛਾਂ ਲੱਭਦਾ ਫਿਰਦਾ। ਉਹ ਮੰਜਾ ਉੱਤੇ ਬਹਿ ਜਾ।
ਨਹੀਂ, ਉਹ ਕਿੱਲਾ ਕੱਢਿਆ ਤੇ ਮੈਂ ਇੱਥੇ ਬਹਿ ਗਿਆ, ਮੈਂ ਚੱਲ ਛਾਵੇਂ ਬਹਿ ਜਾਂਦੇ, ਧੁੱਪੇ ਬਹਿਣਾ ਸੀ, ਸਾਰੇ ਧੁੱਪੋਂ ਥੱਕੇ ਆਏ ਆ।
ਹੋਰ ਸਭ ਠੀਕ ਠਾਕ ਈ ਏ? ਵਧੀਆ। ਭਾਈ ਬੁਰੇ ਹਾਲ ਤੁਹਾਡੇ ਜ਼ਿਆਦੇ ਹੋਏ ਆ।
ਬੁਰੇ ਹਾਲ ਕੋਈ ਨਹੀਂ ਹੈਗੇ, ਮੈਂ ਚੱਲੀ ਹੁਣ, ਕੰਮ ਨਿਬੜ ਗਿਆ। ਹੋਰ।
ਤਾਰ ਲਾਈਏ ਹੁਣ?
ਲਾ ਦਿੰਦੇ ਆ ਤਾਰ ਵੀ।
ਆ ਜਾ ਫਿਰ ਤਾਰ ਲਾਈਏ, ਤਾਇਆ ਕਹਿੰਦਾ ਹੁਣੇ ਲਾਉਣੀ ਆ।
ਹੁਣ ਵੇਖ ਸਕਦੇ ਤਾਰ ਲਪੇਟਦੇ ਹੋਏ ਨਾਲ ਥੋੜਾ ਥੋੜਾ ਰੋਂਦੇ ਹੋਏ ਕਿ ਧੁੱਪ ਬੜੀ ਐ। ਕੀ ਕਹਿਣਾ ਚਾਹੁੰਦੇ ਵੀਰ ਜੀ? ਕੋਈ ਸਿਆਣੀ ਗੱਲ ਕਰੋ ਕੱਲ।
ਸਿਆਣੀ, ਤੇਰਾ ਮੂੰਹ ਨਹੀਂ ਸਿਆਣਿਆਂ ਵਾਲਾ ਤੇ ਗੱਲ ਬੰਦੇ ਨੂੰ ਵੇਖ ਕੇ ਆਉਂਦੀ ਆ।
ਮੂੰਹ ਤੇ ਸਿਆਣਿਆਂ ਵਾਲਾ ਵਾ, ਪਰ ਤੁਹਾਡੀ ਗੱਲ ਨਹੀਂ ਕੋਈ ਸਿਆਣਿਆਂ ਵਾਲੀ ਹੁੰਦੀ ਭਾਈ।
ਤੇਰੀਆਂ ਬੜੀਆਂ ਮੈਂ ਕਹਿੰਦਾ ਅੰਬਰਾਂ ਨੂੰ ਛੂੰਹਦੀਆਂ ਵਾ।
ਅੰਬਰਾਂ ਨੂੰ ਬਾਲਟੀਆਂ ਥੱਲੇ ਡਿੱਗੀਆਂ ਜਾਂਦੀਆਂ ਵਾ, ਲੁਕਦੇ ਫਿਰਦੇ ਹੁਣ ਕਦੀ ਉੱਧਰ ਨੂੰ, ਕਦੀ ਉੱਧਰ ਨੂੰ।
ਆਪਣਾ
ਆਪਣਾ ਕੀ ਇਹ, ਆਪਣਾ ਇਹ ਕਦੀ ਵਾਲੇ ਤੇ ਚੜ੍ਹ ਕੇ ਤੇ ਵੇਖ ਲਓ, ਓਹਲੇ ਹੁੰਦਾ ਫਿਰਦਾ, ਇੱਥੇ ਬੈਠਾ ਮੋਟਰਸਾਈਕਲ ਓਹਲੇ ਵੇਖ ਸਕਦੇ, ਇੱਥੇ ਹੋ ਕੇ ਬੈਠਾ ਏ। ਪਹਿਲਾਂ ਮੈਂ ਬੈਠਾ ਏ, ਬਾਅਦ ਚ ਇਹ ਆ ਗਿਆ। ਪਰ ਕਹਿੰਦਾ
ਪੰਮੇ ਦੇ ਬੀਜਦਾ ਯਾਰ।